ਅਗਲਾ ਸਾਨੂੰ ਫੋਲੋ ਨਹੀਂ ਕਰੂਗਾ? ਤੈਨੂੰ ਦੱਲੇ ਨੂੰ
ਦੱਲਾ ਪਤਾ ਤੈਨੂੰ ਕਿਹਨੂੰ ਕਹਿੰਦੇ ਨੇ ਹਰਾਮ ਦੇ ਆ? ਤੇਰਾ ਮੈਂ ਇੱਟ ਮਾਰਾਂ ਚੱਕ ਕੇ ਸਾਲਿਆਂ ਨੂੰ, ਗੱਲ ਕਰਨ ਦਾ ਪਤਾ ਦੱਲਾ।
ਪੁੱਛੀਂ ਜਾ ਕੇ, ਆ ਤੂੰ ਵੀ ਬੱਚਾ ਹੋਵੇਂਗਾ ਸਾਲਿਆ।
ਅੱਛਾ।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Joti Jallah vs Italy Wale ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, Italy Wale ਨੇ Honey Sethi ਦੇ ਉੱਤੇ ਇੱਕ ਰੋਸਟ ਵੀਡੀਓ ਪਾਈ ਸੀ ਤੇ ਉਸ ਤੋਂ ਪਹਿਲਾਂ ਇੱਕ ਰਿਪਲਾਈ ਵੀਡੀਓ ਨੂੰ ਚੈੱਕ ਕਰ ਲਈਏ। Joti Jallah ਵਾਲੇ ਨੇ ਕੀਤਾ Italy Wale ਨੂੰ ਬਹੁਤ ਹੀ ਤਗੜਾ ਰਿਪਲਾਈ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅਗਲਾ ਸਾਨੂੰ ਫੋਲੋ ਨਹੀਂ ਕਰੂਗਾ? ਤੈਨੂੰ ਦੱਲੇ ਨੂੰ ਫੋਲੋ ਕਰੂਗਾ।
ਦੱਲੇ ਨੂੰ ਸਾਲਿਆ, ਮੈਂ ਕਿਹੜਾ ਤੇਰੀ ਬੇਬੇ Amazon ਤੇ ਵੇਚ ਦਿੱਤੀ ਭੈਣ ਚੋਦਾ। ਦੱਲਾ ਪਤਾ ਤੈਨੂੰ ਕਿਹਨੂੰ ਕਹਿੰਦੇ ਨੇ ਹਰਾਮ ਦੇ ਆ? ਤੇਰਾ ਮੈਂ ਇੱਟ ਮਾਰਾਂ ਚੱਕ ਕੇ ਸਾਲਿਆਂ ਨੂੰ, ਗੱਲ ਕਰਨ ਦਾ ਪਤਾ ਦੱਲਾ ਉਹਨੂੰ ਕਹਿੰਦੇ ਨੇ ਜਿਹੜਾ ਕਿਸੇ ਦੀ ਮਾਂ ਭੈਣ ਦਾ ਸੌਦਾ ਕਰਾਵੇ। ਤੇ ਮੈਂ ਕਿੱਥੇ ਤੇਰੀ ਬੇਬੇ ਵੇਚੀ ਹਰਾਮ ਦੇ ਆ, ਓਲਸ ਤੇ ਰੰਡੀ ਦਾ ਬੱਚਾ।
ਤੂੰ ਕਾਹਨੂੰ ਆਪਣੀ ਚੁੱਪ ਚਪੀਤੇ ਬੈਠੀ ਨੂੰ, ਉਹਨੇ ਕਿਹੜਾ ਤੇਰੀ ਬੈਕ ਮਾਰ ਲਈ, ਰਿਪਲਾਈ ਕਰਦਾ ਜਿਹੜਾ ਤੂੰ ਸੇਠੀ ਨੂੰ। ਉਹਦਾ ਕੀ ਫਾਇਦਾ ਗੱਲਾਂ ਗੱਲਾਂ 'ਚ ਗੱਡੀ ਝੰਡੀ ਦਾ। ਆ ਮੈਨੂੰ ਲੱਗਦਾ ਆਪਣੀ ਬੁੜੀ ਨੂੰ ਪੁੱਛੀਂ ਜਾ ਕੇ, ਆ ਤੂੰ ਵੀ ਬੱਚਾ ਹੋਵੇਂਗਾ ਸਾਲਿਆ ਪੱਕਾ ਕਿਸੇ ਰੰਡੀ ਦਾ। ਲੱਗੀ ਸਮਝ? ਉਹ ਸਾਈਡ ਤੇ ਸਾਲੀ ਕੁੱਤੀ।
ਇਸ ਤੋਂ ਬਾਅਦ ਦੋਸਤੋ Italy Wale ਦਾ ਰਿਪਲਾਈ ਆਉਂਦਾ ਹੈ ਤੇ ਅਸੀਂ ਤੁਹਾਨੂੰ ਜ਼ਰੂਰ ਸ਼ੇਅਰ ਕਰ ਦਿਆਂਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ।